Audio Jungle. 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 Audio Jungle.
ਕੀ ਨਾਮ ਵੀਰ ਤੇਰਾ?
ਜਸਵੀਰ ਸਿੰਘ।
ਜਸਵੀਰ, ਇਹ ਜਿਹੜਾ ਵੇਸਟੇਜ ਆ, ਕਿਸ ਚੀਜ਼ ਦੀ ਹੈ?
ਇਹ ਫੈਕਟਰੀ ਦੀ ਹੈ ਵੀਰੇ।
ਕਿਹੜੀ ਫੈਕਟਰੀ ਦੀ?
ਫਿਰ ਉਹਨੂੰ ਦੱਸਤਾ ਦਿੱਤਾ ਇੱਕ ਨੂੰ।
ਤੁਸੀਂ ਦੱਸੋ ਕਿਹੜੀ ਫੈਕਟਰੀ ਦੀ ਆ?
ਮਨਦੀਪ ਟ੍ਰੇਡਿੰਗ ਕੰਪਨੀ।
ਇਹ ਵੇਸਟੇਜ ਜਿਹੜੀ ਹੈਗੀ ਆ, ਉੱਥੇ ਬਣਦਾ ਕੀ ਆ?
ਲਿਫਾਫਾ ਬਣਦਾ, ਪੈਪ ਬਣਦਾ।
ਜਿਹੜੀ ਤੁਸੀਂ ਉਰੇ ਸੁੱਟਣ ਆਏ ਹੋ, ਉਰੇ ਪੁੱਛ ਕੇ ਸੁੱਟਿਆ ਕਿਸੇ ਨੂੰ ਜਾਂ ਆਪੇ?
ਉੱਥੇ ਇਹਨਾਂ ਦਾ ਡੱਗ ਆ ਜਿੱਥੇ ਕੂੜਾ ਸੁੱਟਦੇ ਨੇ ਸ਼ਹਿਰ ਦਾ।
ਹਾਂਜੀ ਹਾਂਜੀ।
ਉੱਥੇ ਬੰਦਾ ਬੈਠਾ ਇਹਨਾਂ ਦਾ ਮੁਲਾਜ਼ਮ, ਉਹ ਕਹਿੰਦਾ ਉੱਥੇ ਸੁੱਟਿਆ।
ਨਹੀਂ, ਆ ਉਰੇ ਰੋਡ ਆ, ਕਹਿੰਦੇ ਪਿੰਡ ਵਾਲੇ ਕਹਿੰਦੇ ਰੋਡ ਤੇ ਸੁੱਟ ਗਏ।
ਇਹਦੇ ਬਾਰੇ ਪਤਾ ਨਹੀਂ ਵੀ ਉਰੇ ਬੰਦ ਆ।
ਨਹੀਂ।
ਸਾਨੂੰ ਪਤਾ ਹੁੰਦਾ ਬਾਜੇ ਥੋੜ੍ਹੇ ਸੁੱਟਾਂਗੇ ਉਰੇ।
ਨਹੀਂ, ਆ ਰੋਡ ਦੇ ਉੱਪਰ ਵੀ ਕਹਿੰਦੇ ਸੁੱਟਿਆ ਹੋਇਆ ਸੀ ਸਾਈਡ ਤੇ ਤੁਸੀਂ।
ਯਾਰ ਆ ਅੰਦਰ ਆ।
ਅੱਛਾ।
ਤੂੰ ਮੈਨੂੰ ਦਿਖਾ ਦੇ ਰੋਡ ਤੇ, ਆ ਤਾਂ ਪਹਿਲਾਂ ਦਾ ਪਿਆ ਕੂੜਾ, ਇਹ ਸਾਡਾ ਥੋੜ੍ਹਾ ਆ।
ਅੱਛਾ, ਤੇ ਹੁਣ ਪਿੰਡ ਵਾਲਿਆਂ ਨੇ ਕੀ ਕਿਹਾ ਤੁਹਾਨੂੰ ਆ ਕੇ?
ਉਹ ਕਹਿੰਦੇ ਚੱਕ ਲਓ ਕੂੜਾ, ਮੈਂ ਕੋਈ ਗੱਲ ਨਹੀਂ ਬਈ ਚੱਕ ਲੈਂਦੇ ਹਾਂ।
ਤੇ ਹੁਣ ਇਹ ਕੂੜਾ ਕਿੱਥੇ ਸੁੱਟ ਕੇ ਆਓਗੇ ਤੁਸੀਂ ਫਿਰ?
ਇਹ ਹੁਣ ਜਿੱਥੇ ਉਹ ਸਟਾਉਣਗੇ ਕਮੇਟੀ ਵਾਲੇ।
ਅੱਛਾ, ਇਹ ਕਮੇਟੀ ਵਾਲਿਆਂ ਨੇ ਕਿਹਾ ਉਰੇ ਸੁੱਟਣ ਨੂੰ?
ਹਾਂ, ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆਏ ਬਾਈ।
ਇਹ ਜਿਹੜੇ ਕਮੇਟੀ ਵਾਲੇ, ਠੀਕ ਆ।
ਉੱਥੇ ਜਿਹੜਾ ਉਹਨਾਂ ਦਾ ਮੁਲਾਜ਼ਮ ਬੈਠਾ ਬੰਦਾ, ਉਹਨੇ ਭੇਜਿਆ।
ਉਹਨੇ ਭੇਜਿਆ ਇੱਧਰ ਇਹ?
ਅਸੀਂ ਆਪਣੀ ਮਰਜ਼ੀ ਨਾਲ ਬਾਜੇ ਥੋੜ੍ਹਾ ਪਏ ਪਿੰਡ ਤੋਂ ਜੁੱਤੀਆਂ ਖਾਣੀਆਂ ਯਾਰ।
ਠੀਕ ਆ। ਕੀ ਨਾਂ ਜੀ?
ਜਗਜੀਤ ਸਿੰਘ ਭਰਥਲਾ ਜੀ।
ਤੁਸੀਂ ਜੀ, ਇਹ ਕਿਹੜਾ ਰੋਡ ਆ ਇਹ?
ਇਹ ਭਰਥਲਾ ਨੂੰ ਜਾਂਦਾ ਜੀ, ਪੁਰਾਣਾ ਰੋਡ ਸੀ ਇਹ ਜੀ ਸਾਡਾ।
ਇੱਥੇ ਕੀ ਸੁੱਟਿਆ ਗਿਆ ਉਰੇ?
ਇੱਥੇ ਗੰਦਮਾ ਸਿੱਟੀ ਜਾਂਦੇ ਲਿਆ ਲਿਆ ਜੀ, ਪ੍ਰਾਈਵੇਟ ਫੈਕਟਰੀਆਂ ਵਾਲੇ ਵੀ ਸਿੱਟੀ ਜਾਂਦੇ ਨੇ ਆ ਕੇ ਤੇ ਕਮੇਟੀ ਵਾਲੇ ਸਿੱਟੀ ਜਾਂਦੇ ਨੇ। ਪਹਿਲਾਂ ਵੀ ਅਸੀਂ ਚੁਕਾਇਆ ਇਹ, ਮੇਨ ਰਸਤਾ ਸਾਡੇ ਪਿੰਡ ਨੂੰ ਜਾਂਦਾ ਇਹ। ਇਹ ਰੋਡ ਪਹਿਲਾਂ ਵੀ ਬਹੁਤ ਟੁੱਟਿਆ ਹੋਇਆ, ਹੁਣ ਫੇਰ ਇਹ ਟੁੱਟਿਆ ਹੋਇਆ, ਕੋਈ ਸਰਕਾਰ ਨਹੀਂ ਪੁੱਛ ਰਹੀ ਰੋਡ ਨੂੰ ਜੀ ਇਹਨੂੰ।
ਨਹੀਂ, ਅੱਜ ਜਿਵੇਂ ਦੇਖਿਆ ਵੀ ਗੱਡੀ ਵੱਡੀ ਭਰੀ ਹੋਈ ਗੱਡੀ ਆ।
ਹਾਂਜੀ ਹਾਂਜੀ, ਇਹ ਦੁਬਾਰਾ ਲਦਾਈ ਆ ਜੀ।
ਇਹ ਕਿੰਨੇ ਕੁ ਵਜੇ ਸੁੱਟ ਕੇ ਗਏ ਸੀ ਉਰੇ?
ਇਹ ਸਾਨੂੰ ਅੱਧਾ ਘੰਟਾ ਹੋ ਗਿਆ ਜੀ ਫੋਨ ਆਏ ਨੇ ਮੁੰਡੇ ਨੂੰ, ਇਹ ਤਾਂ ਮੁੰਡੇ ਨੇ ਫੋਨ ਕਰਤਾ ਸਾਨੂੰ, ਜਦ ਅਸੀਂ ਤੁਰੰਤ ਪਿੰਡ ਵਾਲੇ ਆ ਗਏ ਇੱਥੇ ਜੀ।
ਨਹੀਂ, ਫੈਕਟਰੀ ਕਿਹਦੀ ਹੈ, ਕੁਛ ਪਤਾ ਲੱਗਿਆ?
ਫੈਕਟਰੀ ਜੀਰਾ ਰਾਮ ਦੀ ਫੈਕਟਰੀ 'ਚੋਂ ਆਇਆ ਮਾਲ ਕਹਿੰਦੇ।
ਇਹ ਹੈ ਵੇਸਟ ਕਾਹਦੀ ਇਹ?
ਲਿਫਾਫਾ ਜੀ।
ਤੇ ਇਹਨਾਂ ਨਾਲ ਗੱਲਬਾਤ ਕੀਤੀ, ਕੋਈ ਦੱਸਿਆ ਵੀ ਕਿਹਨਾਂ ਨੇ ਸੁੱਟਣ ਨੂੰ ਕਿਹਾ ਉਰੇ?
ਇਹ ਕਹਿੰਦੇ ਵੀ ਉੱਥੇ ਪ੍ਰਾਈਵੇਟ ਬੰਦਾ ਬੈਠਾ ਕਮੇਟੀ ਵਾਲਿਆਂ ਦਾ, ਵੀ ਉਹਨਾਂ ਨੇ ਕਹਿਤਾ ਵੀ ਇੱਥੇ ਸੁੱਟ ਦਿਓ।
ਤੇ ਹੁਣ ਕੀ ਚਾਹੁੰਦੇ ਕੀ ਤੁਸੀਂ ਉਰੇ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇਹ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਇਹਨਾਂ ਤੇ, ਵੀ ਗਾਹਾਂ ਤੋਂ ਇਹ ਮਾਲ ਨਾ ਸੁੱਟ ਸਕਣ ਇੱਥੇ।
ਕੀ ਨਾਂ ਜੀ?
ਸੋਹਣ ਸਿੰਘ ਨੰਬਰਦਾਰ ਭਰਥਲਾ ਜੀ।
ਲੰਬੜਦਾਰ ਜੀ, ਆਹ ਹੁਣ ਜੀ ਗੱਡੀ ਖੜੀ ਆ।
ਹਾਂਜੀ।
ਇਹ ਕਿਸ ਚੀਜ਼ ਦੀ ਗੱਡੀ ਆ ਤੇ ਉਰੇ ਕੀ ਸਮਾਨ ਗੇਰਿਆ ਗਿਆ ਸੀ?
ਇਹ ਗੱਡੀ ਕੁਆੜ ਲੈ ਕੇ ਆਈ ਤੀ ਜੀ, ਲਿਫਾਫਿਆਂ ਦਾ ਕੁਆੜ। ਇਹ ਇੱਥੇ ਢੇਰੀ ਕਰਨ ਲੱਗੇ ਸੀ। ਸਾਡੇ ਪਿੰਡ ਦੇ ਬੱਚੇ ਪਿੰਡ ਤੋਂ ਆਏ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਇੱਕ ਗੱਡੀ ਮਾਲ ਲਾ ਰਹੀ ਹੈ। ਅਸੀਂ ਤੁਰੰਤ ਫਿਰ ਇੱਥੇ ਮੈਂ ਜਗਜੀਤ ਸਿੰਘ ਦੇ ਦੋ ਜਣੇ ਇਕੱਠੇ ਆ ਕੇ, ਜਦੇ ਹੋਰ ਬੰਦੇ ਆ ਗਏ ਮਗਰੇ, ਸਾਰੇ ਆ ਕੇ ਕਿੱਥੇ ਇਹਨਾਂ ਨੂੰ ਰੋਕਿਆ ਵੀ ਇਹ ਕੀ ਕੀਤਾ ਤੁਸੀਂ? ਇਹ ਕਹਿੰਦੇ ਸਾਨੂੰ ਤਾਂ ਉੱਥੋਂ ਭੇਜਿਆ ਡੰਪ ਤੋਂ ਵੀ ਬੰਦਾ ਕੋਈ ਪ੍ਰਾਈਵੇਟ ਬੈਠਾ ਤੇ ਉਹਨੇ ਕਿਹਾ ਵੀ ਉੱਥੇ ਜਾ ਕੇ ਲਾ ਕੇ ਆਓ, ਵੀ ਇੱਥੇ ਨਹੀਂ ਲਾਉਣ ਦੇਣਾ। ਅਸੀਂ ਇੱਥੇ ਆ ਗਏ। ਫਿਰ ਮੈਂ ਜਦੇ ਆ ਕੇ ਇਹਦੇ ਨਾਲ ਬੰਦੇ ਨਾਲ ਗੱਲ ਕੀਤੀ, ਤੂੰ ਬੰਦਾ ਕਿਹਦਾ? ਇਹ ਕਹਿੰਦਾ ਮੈਂ ਜੀਰਾ ਰਾਮ ਦਾ ਬੰਦਾ। ਮੈਂ ਕਿਹਾ ਇਹ ਗੱਡੀ ਕਿਹਦਾ? ਕਹਿੰਦਾ ਵੀ ਉਹਦੀ, ਉਹ ਜੀਰਾ ਰਾਮ ਦੀ ਗੱਡੀ ਹੈ। ਉਹ ਦਾ ਕਰ ਲਓ ਗੱਲ। ਮੈਂ ਜਦੇ ਜੀਰਾ ਰਾਮ ਨਾਲ ਗੱਲ ਕੀਤੀ, ਮੈਂ ਕਿਹਾ ਤੁਸੀਂ ਕੀ ਕਰ ਰਹੇ ਹੋ? ਕਹਿੰਦਾ ਤੁਸੀਂ ਕੌਣ ਬੋਲ ਰਹੇ ਹੋ? ਮੈਂ ਸੋਹਣ ਸਿੰਘ ਨੰਬਰਦਾਰ ਬੋਲਦਾ ਭਰਥਲਾ, ਵੀ ਤੁਸੀਂ ਇੱਥੇ ਸਾਡੇ ਸਪੈਸ਼ਲ ਗੰਦ ਪਾ ਰਹੇ ਹੋ। ਉਹ ਕਹਿੰਦਾ ਨਹੀਂ ਨਹੀਂ ਸਰਪੰਚ ਸਾਹਿਬ, ਅਸੀਂ ਕਹਿੰਦੇ ਹਾਂ ਅਸੀਂ ਇਹਨੂੰ ਕੋਈ ਨਾ ਕੋਈ ਨਾ ਕਰ ਦਿੰਦੇ ਹਾਂ, ਕਰ ਦਿੰਦੇ ਹਾਂ, ਠੀਕ ਠੀਕ ਕਰ ਦਿੰਦੇ ਹਾਂ। ਜਦੇ ਕਹਿੰਦਾ ਫੜਾਓ ਦਿਓ ਇਹਨਾਂ ਨੂੰ। ਜਦੇ ਉਹਨਾਂ ਨੇ ਇਹਨੂੰ ਫੜਾਤਾ ਫੋਨ, ਇਹਨਾਂ ਨੇ ਜਦੇ ਚੱਕਣਾ ਸ਼ੁਰੂ ਕਰਤਾ ਸਾਡੇ ਕਹੇ ਤੇ ਵੀ ਇਹ ਲੈ ਕੇ ਜਾਓ ਇਹ ਮਾਲ ਚੱਕ ਕੇ, ਅਸੀਂ ਇੱਥੇ ਢੇਰੀ ਨਹੀਂ ਕਰਨ ਦੇਣਾ ਤੁਹਾਨੂੰ, ਓਨਾ ਚਿਰ ਅਸੀਂ ਇੱਥੇ ਹੀ ਖੜ੍ਹੇ ਹਾਂ।
ਹਾਂਜੀ।
ਤੇ ਕੀ ਚਾਹੁੰਦੇ ਕੀ ਤੁਸੀਂ ਫਿਰ?
ਅਸੀਂ ਤਾਂ ਜੀ ਕਹਿੰਦੇ ਹਾਂ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ। ਇਹੋ ਜਿਹਾ ਬਲੇਮ ਲਾਓ ਤਾਂ ਕਿ ਕੋਈ ਜੁਰਤ ਨਾ ਕਰੇ ਵੀ ਇੱਥੇ ਸਾਡੇ ਭਰਥਲੇ ਦੇ ਰਾਹ ਤੇ ਕੋਈ ਗੰਦ ਸਿੱਟੇਗਾ।
ਪਰ ਇਹ ਜਗ੍ਹਾ ਕਿਹਦੀ ਹੈ ਜੀ? ਹੁਣ ਦੇਖਿਆ ਜਾਏ ਪਿੱਛੇ ਗੰਦ ਬਹੁਤ ਪਿਆ ਵਾ।
ਇਹ ਗੰਦ ਪਿਆ ਜੀ, ਇਹ ਹੈਗੀ ਤਾਂ ਸ਼ਾਮਲਾਟ ਜਗ੍ਹਾ ਇਹ।
ਅੱਛਾ ਜੀ।
ਇਹ ਸ਼ਾਮਲਾਟ ਜਗ੍ਹਾ ਪਈ ਆ ਪਹਿਲੀ ਘੜੀ ਤੇ ਜੀ। ਅਸੀਂ ਛੋਟੇ ਹੁੰਦੇ ਦੇਖਦੇ ਹਾਂ ਇੱਥੇ ਗੰਦ, ਕਦੇ ਆਹ ਪਾਣੀ ਛੱਡਦੇ ਰਹੇ ਨੇ ਕਮੇਟੀ ਵਾਲੇ, ਕਦੇ ਕੋਈ ਗੰਦ ਛੱਡਦੇ ਨੇ। ਹੁਣ ਪਿੱਛੇ ਕੂੜੇ ਦਾ ਇਹਨਾਂ ਨੇ ਪਲਾਂਟ ਜਿਹਾ ਲਾਇਆ ਸੀ, ਪਰ ਉਹ ਅੱਧ ਵਿਚਾਲੇ ਜੀ ਖੇਰੂ ਖੂਰੂ ਕਰਕੇ, ਪਤਾ ਨਹੀਂ ਜਿੱਕਣ ਪੇਮੈਂਟ ਪਾਉਣੀ ਹੁੰਦੀ ਆ, ਉਹ ਕਰਕੇ ਬਸ ਬੰਦ ਕਰਕੇ ਚਲੇ ਗਏ।
ਜਿਹੜਾ ਇਹ ਰਸਤਾ ਵਾ ਤੁਹਾਡੇ ਪਿੰਡ ਨੂੰ ਜਾਂਦਾ ਜੀ?
ਇਹ ਸਾਡੇ ਪਿੰਡ ਨੂੰ ਜਾਂਦਾ ਜੀ ਰਸਤਾ, ਪੁਰਾਣਾ ਰਸਤਾ, ਪਹਿਲਾਂ ਸਭ ਤੋਂ ਪੁਰਾਣਾ ਰਸਤਾ ਸਾਡੇ ਪਿੰਡ ਦਾ ਇਹੀ ਹੈ। ਇਹ ਗੰਦ ਪਿਆ ਪਿਆ ਦੇਖੋ, ਨਾ ਕੋਈ ਸਾਡੇ ਪਿੰਡ ਦੀ ਇਹ ਸੜਕ ਬਣਾਉਂਦਾ, ਸਭ ਤੋਂ ਨੇੜੇ ਰਸਤਾ ਸਾਡਾ ਇਹ ਹੈ।
ਤੁਹਾਡੇ ਹਿਸਾਬ ਨਾਲ ਕੌਣ ਉਰੇ ਜ਼ਿੰਮੇਵਾਰ ਹੈ ਇਸ ਚੀਜ਼ ਦਾ?
ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੀ ਹੈ ਜੀ, ਜ਼ਿੰਮੇਵਾਰ ਐਮਐਲਏ ਨੇ। ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈ, ਕਮੇਟੀ ਵੀ ਜ਼ਿੰਮੇਵਾਰ ਹੈ, ਐਮਐਲਏ ਵੀ ਜ਼ਿੰਮੇਵਾਰ ਆ ਵੀ ਇਹ ਇੱਥੇ ਗੰਦ ਕਿਉਂ ਪਾ ਰਹੇ ਨੇ। ਕਿਉਂ ਛੋਟੇ ਛੋਟੇ ਬੱਚੇ ਸਕੂਲ ਆਉਂਦੇ ਨੇ, ਸਾਈਕਲਾਂ ਤੇ ਆਉਂਦੇ ਨੇ, ਮੁਸ਼ਕ ਮਾਰਦਾ, ਬਿਮਾਰੀ ਲੱਗਦੀ ਹੈ, ਦੱਸੋ ਕੀ ਕਰੀਏ ਅਸੀਂ?
ਪਰ ਦੇਖਣ ਨੂੰ ਦੇਖੀਏ ਤਾਂ ਉਰੇ ਗੰਦ ਕਾਫੀ ਟਾਈਮ ਤੋਂ ਪਿਆ, ਕਿ ਪਹਿਲਾਂ ਕੋਈ ਦਰਖਾਸਤ ਦਿੱਤੀ?
ਇਹ ਥੋੜਾ ਚਿਰ ਤੋਂ ਪੈਣ ਲੱਗਿਆ ਜੀ, ਪਹਿਲਾਂ ਸਫਾਈ ਹੋਈ ਸੀ ਇੱਥੇ। ਜਦ ਇਹਨਾਂ ਨੇ ਪਲਾਂਟ ਲਾਇਆ ਸੀ ਨਾ, ਆ ਦੇਖੋ ਸ਼ੈੱਡ ਜਿਹਾ ਥੋੜਾ ਜਿਹਾ ਬਣਿਆ ਹੋਇਆ, ਜਦ ਇਹਨਾਂ ਨੇ ਲਾਇਆ ਸੀ ਤਾਂ ਇੱਥੇ ਸਫਾਈ ਹੋ ਗਈ ਸੀ। ਪਰ ਇਹਨਾਂ ਨੇ ਬਾਅਦ ਚ ਜਦੋਂ ਹੁਣ ਪਾਣੀ ਟ੍ਰੀਟਮੈਂਟ ਪਲਾਂਟ ਉਧਰ ਚਲੇ ਗਿਆ ਤਾਂ ਹੁਣ ਥੋੜੇ ਦਿਨਾਂ ਤੋਂ ਇੱਥੇ ਗੰਦ ਪੈਣ ਲੱਗਿਆ।
ਕਿਸ ਤਰ੍ਹਾਂ ਦੀ ਕਾਰਵਾਈ ਮੰਗਦੇ ਜੀ?
ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਵੀ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਵੀ ਤੁਸੀਂ ਕਿਹਨੂੰ ਪਰਮਿਸ਼ਨ ਨਾਲ ਤੁਸੀਂ ਇੱਥੇ ਗੰਦ ਸੁੱਟਦੇ ਹੋ? ਕੀ ਲੋੜ ਹੈ? ਕੀ ਇਹ ਡੰਪ ਹੈ? ਕੀ ਡੰਪ ਦਿੱਤਾ ਗਵਰਨਮੈਂਟ ਨੇ ਤੁਹਾਨੂੰ ਇਹ ਵੀ ਇੱਥੇ ਕੂੜਾ ਸੁੱਟੋ? ਇਸ ਕਰਕੇ ਇਹਨਾਂ ਤੇ ਵੱਧ ਤੋਂ ਵੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹਾਂ ਜੀ।
ਐਸਐਚਓ ਸਾਹਿਬ, ਇੱਕ ਰਾਤ ਘਟਨਾ ਹੋਈ ਸੀਗੀ ਜੋ ਫੈਕਟਰੀ ਦੀ ਵੇਸਟ ਨੂੰ ਲੈ ਕੇ, ਕੀ ਸੀ ਗੱਲਬਾਤ ਹੋਈ, ਦੱਸੋ ਜੀ ਮਾੜਾ।
ਇਹ ਨਾ ਇੱਥੇ ਇੱਕ ਮਨਦੀਪ ਟ੍ਰੇਡਰਜ਼ ਕੰਪਨੀ ਹੈ ਬੌਂਦਲ ਰੋਡ ਤੇ, ਉਹਦਾ ਜਿਹੜਾ ਮਲਬਾ ਸੀਗਾ, ਕੂੜਾ ਕਰਕਟ ਜਾਂ ਉਹਦੀ ਜਿਹੜੀ ਵੇਸਟੇਜ ਸੀਗੀ, ਉਹ ਲੈ ਕੇ ਭਰਥਲੇ ਪਿੰਡ ਦੇ ਕੋਲ ਇੱਕ ਜਗ੍ਹਾ ਸੀਗੀ, ਉੱਥੇ ਸਿੱਟਣ ਚਲੇ ਗਿਆ ਸੀ। ਉੱਥੇ ਲੋਕਾਂ ਨੇ ਵਿਦਰੋਹ ਕੀਤਾ ਤੇ ਪੁਲਿਸ ਮੌਕੇ ਤੇ ਪਹੁੰਚ ਕੇ ਅਸੀਂ ਉਸ ਨੂੰ ਕਾਬੂ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ ਹੈ।
ਕਿਸ ਤਰ੍ਹਾਂ ਦਾ ਕਚਰਾ ਸੀਗਾ ਜੀ?
ਪਲਾਸਟਿਕ ਦਾ ਕਚਰਾ ਸੀਗਾ, ਜਿਹੜੇ ਉਹ ਲਿਫਾਫੇ ਸੀਗੇ, ਵੇਸਟੇਜ ਸੀਗੀ ਸਾਰੀ।
ਤੇ ਕਿਹੜੀ ਜਗ੍ਹਾ ਤੇ ਸੁੱਟ ਰਹੇ ਸੀਗੇ ਜੀ ਉਹ?
ਇਹ ਭਰਥਲੇ ਪਿੰਡ ਨੂੰ ਰਸਤਾ ਜਾਂਦਾ, ਉੱਥੇ ਸੁੱਟ ਰਹੇ ਸੀਗੇ। ਉਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ।
ਸੁਣਨ 'ਚ ਇਹ ਵੀ ਹੈ, ਉਹ ਜਿਹੜੀ ਜਗ੍ਹਾ ਵਾ ਨਗਰ ਕੌਂਸਲ ਦੀ ਹੈ ਜੀ?
ਪੂਰੇ ਬਾਰੇ ਅਜੇ ਵੈਰੀਫਾਈ ਕਰਨਾ ਬਾਕੀ।
ਤੇ ਕਿੰਨੇ ਬੰਦਿਆਂ ਤੇ ਪਰਚਾ ਹੋਇਆ ਜੀ?
ਇਹ ਤਿੰਨ ਬੰਦਿਆਂ ਤੇ ਪਰਚਾ ਦਰਜ ਹੋਇਆ।
ਕਿਹੜੀ ਧਾਰਾ ਲੱਗੀ ਹੋਈ ਹੈ?
ਇਹ ਤੇ 269 ਬਿਮਾਰੀ ਫੈਲਾਉਣਾ।
ਕੋਈ ਗ੍ਰਿਫਤਾਰੀ ਹੋਈ ਹੈ?
ਹਾਂਜੀ, ਗ੍ਰਿਫਤਾਰ ਹੋ।
ਠੀਕ ਹੈ।
ਹਾਂਜੀ।